ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਆਪਣੇ ਜੀਵਨ ਕਾਲ ਦੇ ਆਖਰੀ ਪਲ ਇਸ ਧਰਤੀ ਤੇ ਬਤੀਤ ਕੀਤੇ ਤੇ ਇੱਥੇ ਦਿੱਤੇ ਰੰਧਾਵੇ ਨਾਲ ਇਸ ਖੂਹ ਤੇ ਬੈਠ ਕੇ ਕਲਯੁਗ ਦਾ ਆਉਣ ਵਾਲਾ ਸਮਾਂ ਸਾਰਾ ਬਿਆਨ ਕੀਤਾ ਸੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ। ਅੱਜ ਸਾਰੀਆਂ ਸੰਗਤਾਂ ਬੜੇ ਸਤਿਕਾਰ, ਭਾਵਨਾ, ਸ਼ਰਧਾ ਦੇ ਨਾਲ ਦਰਸ਼ਨ ਦੀਦਾਰੇ ਕਰ ਰਹੀਆਂ ਨੇ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਾਰੀ ਸੰਗਤ ਮਹਾਂਪੁਰਖਾਂ ਦੇ ਉਪਰਾਲੇ ਦੇ ਨਾਲ ਦਰਸ਼ਨ ਦੀਦਾਰੇ ਕਰ ਰਹੀਆਂ ਨੇ। ਅਸੀਸ ਦੇਣੀ ਸਾਰੀ ਸੰਗਤ ਇਸੇ ਤਰ੍ਹਾਂ ਪਿਆਰ ਉਤਸ਼ਾਹ ਦੇ ਨਾਲ ਗੁਰੂ ਨਾਨਕ ਦੀ ਸੰਗਤ ਨਾਲ ਜੁੜ ਕੇ ਲਾਹਾ ਲੈਂਦੇ ਰਹਿਣ।
ਆਹ ਤੁੱਕਾ।
ਅੱਛਾ ਜੀ।
ਇਹਨੂੰ ਤੁੱਕਾ ਆਂਹਦੇ ਆ।
ਆਹ ਸੁਣੋ ਜੀ, ਇਹ ਜੇਈ ਸਾਹਿਬ ਆਪਣੇ ਦੱਸ ਰਹੇ ਨੇ, ਪੁਰਾਣੇ ਬਜ਼ੁਰਗ, ਤੇ ਇਹਨੂੰ ਤੁੱਕਾ ਕਹਿੰਦੇ ਆ।
ਤੁੱਕਾ ਵਾ, ਜਦੋਂ ਇਹ ਖਲੋ ਗਿਆ ਨਾ, ਐਂ ਲੌਕ ਲਾ ਦੇਣਾ, ਉਹ ਲਾਤਾ ਨਾ ਲੌਕ।
ਹਾਂ।
ਇਹ ਤੁੱਕਾ ਵਾ। ਉਹ ਗਾੜੀ ਆ, ਉਹਨੂੰ ਗਾੜੀ ਆਂਹਦੇ ਆ।
ਇਹਨੂੰ ਗਾੜੀ ਕਹਿੰਦੇ ਆ ਜੀ।
ਆਹ ਬੈੜ ਆ।
ਆਹ ਬੈੜ। ਜਿਹੜਾ ਆਹ ਘੁੰਮ ਰਿਹਾ।
ਆਹ ਲੱਠ।
ਆਹ ਲੱਠ, ਆਹ ਲੱਠ ਹੈ ਜੀ। ਆਹ ਜਿਹੜੀ ਵਿੱਚੋਂ ਪਾਣੀ ਇਹਨੂੰ ਘੁਮਾ ਰਹੀ ਹੈ ਟਿੰਡਾਂ ਨੂੰ। ਆਹ ਟਿੰਡਾਂ। ਇਹ ਹੱਟ ਕਿਹੜੀ ਹੈ ਜੀ? ਹੱਟ।
ਇਹ ਟਿੰਡਾਂ ਨੂੰ ਹੱਟ ਵੀ ਆਖ ਦਿੰਦੇ ਆ।
ਅੱਛਾ, ਅੱਛਾ। ਇਹ ਪੁਰਾਣੇ ਬਜ਼ੁਰਗ ਇਹ ਵਾਹੁੰਦੇ ਰਹੇ ਜੀ ਖੂਹ, ਖੇਤਾਂ ਦੇ ਵਿੱਚ ਪਾਣੀ ਲਾਉਂਦੇ ਰਹੇ ਆ ਖੂਹਾਂ ਤੋਂ। ਤੇ ਅੱਜ ਇਹ ਬੱਚੇ ਉਸ ਪੁਰਾਣੇ ਇਤਿਹਾਸ ਨੂੰ ਗੁਰਦੁਆਰਾ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਵਿਖੇ ਇਹ ਬੱਚੇ